ਉਹ ਹੈ ਜਿਹੜਾ ਹਰ ਥਾਂ ਦੇ ਉੱਤੇ ਹੈ। ਹਮਨੇ ਸਤਿਗੁਰੂ ਪਾਤਸ਼ਾਹ ਕਹਿੰਦੇ ਅਸੀਂ, ਸਾਡਾ ਧੜਾ ਜਿਹੜਾ ਹੈ ਉਹ ਪਰਮੇਸ਼ਰ ਹੈ। ਹਮ ਹਰ ਸਿਉ ਧੜਾ ਕੀਆ। ਸਤਿਗੁਰੂ ਪਾਤਸ਼ਾਹ ਕਹਿੰਦੇ ਅਸੀਂ ਹਰੀ ਦੇ ਨਾਲ, ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਲੋਕਾਂ ਨੇ ਬਣਾਏ ਨੇ ਧੜੇ ਸੰਸਾਰ ਦੇ ਵਿੱਚ, ਕਿਸੇ ਨੇ ਮਿੱਤਰ ਸੁੱਤ ਭਾਈ ਬਣਾਇਆ, ਕਿਸੇ ਨੇ ਜਵਾਈ ਬਣਾਇਆ, ਕਿਸੇ ਨੇ ਕੋਈ ਧੜਾ ਬਣਾਇਆ, ਪਰ ਅਸੀਂ ਧੜਾ ਜਿਹੜਾ ਹੈ ਉਹ ਹਰੀ ਬਣਾ ਲਿਆ। ਤੇ ਉਹ ਮੇਰੀ ਟੇਕ ਹੈ, ਉਹ ਮੇਰਾ ਆਸਰਾ ਹੈ। ਮੈਂ ਹਰੀ ਤੋਂ ਬਿਨਾਂ, ਮੈਂ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਆਸਰੇ ਨੂੰ ਮੰਨਿਆ ਨਹੀਂ, ਹੋਰ ਕਿਸੇ ਆਸਰੇ ਨੂੰ ਆਪਣੇ ਅਧੀਨ ਲਿਆ ਨਹੀਂ, ਮੈਂ ਸਿਰਫ ਉਸ ਆਸਰੇ ਨੂੰ ਮੰਨਿਆ। ਇਸ ਸ਼ਲੋਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਜਿਸ ਆਸਰੇ ਦੀ ਗੱਲ ਕਰਦੇ ਪਏ ਨੇ, ਉਹ ਆਸਰਾ ਉਹੀ ਹੈ ਜਿਹੜਾ ਸੰਸਾਰਕ ਪੱਧਰ ਤੇ ਅਸੀਂ ਬਣਾਉਂਦੇ ਹਾਂ। ਜੀਵਨ ਜਿਉਣ ਦੇ ਵਾਸਤੇ ਅਸੀਂ ਵੱਖਰੇ ਵੱਖਰੇ ਆਸਰੇ ਬਣਾਏ ਹੋਏ ਨੇ। ਪਾਤਸ਼ਾਹ ਤੇ ਇੱਥੋਂ ਤੱਕ ਲਿਖਦੇ ਨੇ, ਜਿਉ ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ, ਵੱਡਾ ਹੋਏ ਧਨ ਖਾਟ ਦੇ ਕਰ ਭੋਗ ਵਿਲਾਸਾ। ਸਾਡਾ ਵਿਹਾਰ ਇਸ ਤਰ੍ਹਾਂ ਦਾ ਹੈ। ਉਹ ਕਹਿੰਦੇ ਮਾਤਾ ਵੀ ਇਸ ਕਰਕੇ ਗਰਭ ਪਾਲਦੀ, ਬੱਚੇ ਨੂੰ ਤਾਂ ਜਨਮ ਦਿੰਦੀ ਹੈ ਕਿ ਉਹ ਵੱਡਾ ਹੋਵੇਗਾ, ਮੇਰਾ ਆਸਰਾ ਬਣ ਜਾਏਗਾ, ਉਹ ਵੱਡਾ ਹੋ ਕੇ ਆਸਰਾ ਬਣ ਜਾਵੇਗਾ। ਇਸ ਕਰਕੇ ਉਹ ਆਪਣਾ ਗਰਭ ਪਾਲਦੀ ਹੈ, ਇਸ ਕਰਕੇ ਉਹ ਦਿਨ ਮੁਸ਼ਕਲ ਦੇ ਕੱਟਦੀ ਹੈ ਵੀ ਇੱਕ ਸਮਾਂ ਆਵੇਗਾ ਮੇਰਾ ਆਸਰਾ ਬਣ ਜਾਵੇਗਾ। ਪਰ ਸਤਿਗੁਰੂ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ, ਕਿਉਂਕਿ ਉਹਨਾਂ ਨੇ ਇਹ ਚੀਜ਼ ਸਾਰੀ ਨੂੰ ਵੇਖਿਆ, ਦੁਨਿਆਵੀ ਆਸਰਿਆਂ ਨੂੰ ਵੇਖਿਆ, ਦੁਨਿਆਵੀ ਰਿਸ਼ਤੇਦਾਰੀਆਂ ਨੂੰ ਵੇਖਿਆ, ਉਹਨਾਂ ਨੇ ਆਖਿਆ ਅਸੀਂ ਹਰੀ ਦੇ ਨਾਲ ਧੜਾ ਕੀਤਾ। ਜਦੋਂ ਆਸਰਾ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦਾ ਲੱਭ ਲਿਆ ਗੁਰੂ ਰਾਮਦਾਸ ਪਾਤਸ਼ਾਹ ਨੇ, ਤੇ ਸੱਚਮੁੱਚ ਉਹ ਆਸਰਾ ਵੱਡਾ ਸੀ, ਉਸ ਆਸਰੇ ਵਰਗਾ ਹੋਰ ਕੋਈ ਆਸਰਾ ਨਹੀਂ। ਕੋਈ ਸੱਜਣ ਮਿੱਤਰ, ਕੋਈ ਰਿਸ਼ਤੇਦਾਰ ਕਿਸੇ ਨੂੰ ਕੋਈ ਚੀਜ਼ ਦੇਵੇਗਾ ਤਾਂ ਉਹ ਇਸ ਗੱਲ ਦੀ ਮਨ ਦੇ ਵਿੱਚ ਰੱਖੇਗਾ ਕਿ ਇਹ ਵੀ ਮੇਰੇ ਸਮਾਂ ਆਉਣ ਤੇ ਮੈਨੂੰ ਵਾਪਸ ਕਰੇਗਾ, ਜਾਂ ਸਮਾਂ ਆਉਣ ਤੇ ਮੇਰਾ ਵੀ ਪੱਖ ਪੂਰੇਗਾ, ਜਾਂ ਸਮਾਂ ਆਉਣ ਤੇ ਮੇਰੀ ਵੀ ਮਦਦ ਕਰੇਗਾ। ਤੇ ਕੋਈ ਦੇ ਵੀ ਕੀ ਸਕਦਾ ਹੈ? ਕੋਈ ਓਨਾ ਹੀ ਦੇ ਸਕਦਾ ਨਾ ਜਿੰਨਾ ਕਿਸੇ ਦੇ ਕੋਲ ਹੈ। ਸਾਰਾ ਤਾਂ ਉਹ ਵੀ ਨਹੀਂ ਦੇ ਸਕਦਾ, ਜਿੰਨਾ ਕਿਸੇ ਦੇ ਕੋਲ ਹੈ ਸਾਰਾ ਨਹੀਂ ਦੇ ਸਕਦਾ। ਉਹ ਤੇ ਓਨਾ ਦੇਵੇਗਾ ਜਿੰਨਾ ਉਹਦੀ ਵਰਤੋਂ ਦੇ ਵਿੱਚ ਨਹੀਂ, ਉਹ ਸੋਚ ਲੇਗਾ ਮੈਂ ਚਲੋ ਕਿਸੇ ਨੂੰ ਦੇ ਦਿੰਦਾ। ਇਹੀ ਹੈ ਨਾ ਸੰਸਾਰ ਦੇ ਵਿੱਚ ਵੀ ਚਲੋ ਕਿਸੇ ਦੀ ਇੰਨੇ ਨਾਲ ਕਿਸੇ ਦੀ ਮਦਦ ਕਰ ਦਿੰਦਾ, ਸਾਰਾ ਕੋਈ ਨਹੀਂ ਦਿੰਦਾ। ਪਰ ਇੱਕ ਘਰ ਇਸ ਤਰ੍ਹਾਂ ਦਾ ਹੈ ਜਿਸ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਗੱਲ ਕਹੀ ਕਿ ਅਸੀਂ ਉਸ ਪਰਮੇਸ਼ਰ ਨਾਲ, ਕਿਸ ਪਰਮੇਸ਼ਰ ਨਾਲ? ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਉਸ ਪਾਵਨ ਰੂਪ ਦੇ ਨਾਲ ਅਸੀਂ ਉਸ ਨੂੰ ਧੜਾ ਬਣਾਇਆ, ਉਸ ਨੂੰ ਆਸਰਾ ਬਣਾਇਆ। ਉਹ ਆਸਰਾ ਐਵੇਂ ਦਾ ਸੀ, ਕੀ ਦੇ ਸਕਦਾ? ਸਤਸੰਗੀ ਜਨੋ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਉਹ ਦਿੱਤਾ ਜੋ ਸੰਸਾਰਿਕ ਪੱਧਰ ਤੇ ਕੋਈ ਨਹੀਂ ਦੇ ਸਕਦਾ। ਹਰ ਧੀਆਂ ਪੁੱਤਰਾਂ ਬੱਚਿਆਂ ਵਾਸਤੇ ਹਰ ਮਨੁੱਖ ਜਿਹੜਾ ਜਿਉਂਦਾ ਹੈ, ਹਰ ਮਨੁੱਖ ਸਟਰਗਲ ਕਰ ਰਿਹਾ, ਹਰ ਮਨੁੱਖ ਕੁਫਰ ਤੋਲ ਰਿਹਾ, ਹਰ ਮਨੁੱਖ ਆਪਣੇ ਤਰ੍ਹਾਂ ਨਾਲ ਜ਼ਿੰਦਗੀ।